ਅੱਜ ਅਸੀਂ ਹੈਲੋ ਗਾਇਸ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਠੀਕ ਹੋਗੇ? ਆ ਗਰਮੀਆਂ ਦੇ ਦਿਨ ਨੇ, ਬਹੁਤ ਗਰਮੀ ਲੱਗਦੀ। ਅੱਜ ਆਪਾਂ ਆਈਸਕ੍ਰੀਮ ਬਣਾਉਣ ਡਏ ਆ। ਪਹਿਲਾਂ ਲਿਆ ਸੀ ਦੁੱਧ, ਦੁੱਧ ਦੇ ਵਿੱਚ ਪਾਇਆ ਆਪਾਂ ਕਸਟਰਡ ਪਾਊਡਰ। ਕਸਟਰਡ ਪਾਊਡਰ ਪਾ ਕੇ ਫਿਰ ਪਾਈ ਸੀ ਦੋ ਕੱਪ ਕਰੀਮ, ਨਾਲ ਪਾਇਆ ਸੀ ਬੇਕਿੰਗ ਪਾਊਡਰ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਉਬਾਲੇ ਦੇਣ ਡਏ ਆ ਤੇ ਹੁਣ ਇਹ ਵਧੀਆ ਹੋ ਜਾਏਗੀ, ਬਣ ਕੇ ਤਿਆਰ ਹੋ ਗਈ ਹੈ। ਤੇ ਇਹਨੂੰ ਠੰਡਾ ਕਰਕੇ ਮਿਸ਼ਰਣ ਨੂੰ ਆਪਾਂ ਤੇ ਡੂੰਘੇ ਦੇ ਵਿੱਚ ਪਾ ਕੇ ਤੇ ਫਰਿੱਜ ਦੇ ਵਿੱਚ ਜਮਾਉਣ ਵਾਸਤੇ ਰੱਖ ਲੈਣਾ। ਫਿਰ ਇਸ ਤੋਂ ਬਾਅਦ ਤਿੰਨ ਘੰਟੇ ਫਰਿੱਜ ਵਿੱਚ ਲੱਗਾ ਰਹੇਗਾ ਤੇ ਜਦੋਂ ਬਣ ਜਾਏਗੀ ਤੇ ਫਿਰ ਤੁਹਾਨੂੰ ਚੈੱਕ ਕਰਾਵਾਂਗੇ ਇਹਦਾ। ਹੁਣ ਆਈਸਕ੍ਰੀਮ ਆਪਣੀ ਠੰਡੀ ਹੋ ਗਈ ਹੈ ਤੇ ਇਹਨੂੰ ਆਪਾਂ ਹੁਣ ਆਪਾਂ ਪਾ ਲਿਆ ਏ ਇੱਕ ਡੂੰਘੇ ਵਿੱਚ ਤੇ ਇਹਨੂੰ ਇਹਦੇ ਉੱਪਰ ਪਾ ਦਈਏ ਹੁਣ ਆਪਾਂ ਬਦਾਮ ਪਿਸਤਾ ਤੇ ਇਹਨੂੰ ਫਰਿੱਜ ਵਿੱਚ ਜੰਮਣ ਵਾਸਤੇ ਰੱਖ ਦਈਏ। ਜਦੋਂ ਐ ਪੂਰੀ ਜੰਮ ਜਾਏਗੀ ਤੇ ਫਿਰ ਆਪਾਂ ਸਾਰਾ ਪਾ ਦਈਏ ਤੇ ਫਿਰ ਆਪਾਂ ਇਹਨੂੰ ਤਿੰਨ ਘੰਟਿਆਂ ਬਾਅਦ ਕੱਢ ਕੇ ਤੇ ਖਾਵਾਂਗੇ। ਫਿਰ ਤੁਹਾਨੂੰ ਦਿਖਾਵਾਂਗੇ ਜਦੋਂ ਜੰਮ ਜਾਏਗੀ। ਅਜੇ ਤਿਆਰ ਨਹੀਂ ਹੋਈ, ਠੰਡਾ ਕਰਕੇ ਮਿਸ਼ਰਣ ਆਪਾਂ ਡੂੰਘੇ 'ਚ ਪਾ ਲਿਆ ਏ। ਆ ਵੇਖੋ ਜੀ, ਅਸੀਂ ਆਈਸਕ੍ਰੀਮ ਆਪਣੀ ਕੱਢ ਲਈ ਆ ਤੇ ਦੇਖੋ ਕਿੱਡੀ ਸ਼ਾਨਦਾਰ ਬਣੀ ਆ। ਦੇਖੋ, ਆਪਾਂ ਇੱਥੋਂ ਪਾ ਕੇ ਦੇਖੋ ਕਿੱਡੀ ਸ਼ਾਨਦਾਰ ਬਣੀ ਹੈ। ਇਹ ਦੇਖੋ, ਕੌਲੀ 'ਚ ਪਾ ਕੇ ਤੇ ਹੁਣ ਅਸੀਂ ਇਹਨੂੰ ਖਾ ਕੇ ਦੇਖੀਏ। ਵਾਓ, ਕਿਆ ਸਵਾਦ, ਕਿਆ ਟੇਸਟ ਹੈ! ਬਾਜ਼ਾਰ ਨਾਲੋਂ ਵੀ ਵਧੀਆ ਬਣੀ।